ਪਤਾ ਨਹੀਂ ਕਿੱਥੇ ਗਿਆ ਹੋਣਾ ਈ, ਕਿੱਥੋਂ ਲੱਭਾਂਗਾ ਹੁਣ ਇਹਨੂੰ ਮੈਂ, ਹੈਂ? ਇੱਧਰ ਵੀ ਹੈ ਨਹੀਂ ਕਿਤੇ, ਬੰਬੀ ਵਾਲੇ ਰਾਹ ਤੇ ਵੀ। ਇੱਧਰ ਵੀ ਕਿਤੇ ਦੂਰ ਤੱਕ ਨਹੀਂ ਦਿਖਦਾ, ਹੈ ਹੀ ਕਿਤੇ ਨਹੀਂਗਾ। ਇਦਾਂ ਕਰਦਾ ਵੀ ਉੱਧਰ ਜਾਣਾ ਅੱਡੇ ਤੇ, ਪੁੱਛਣਾ ਕਿਸੇ ਨੂੰ, ਨਾਲੇ ਪਰੇ ਜਾਣਾ ਵੱਡੀ ਨਹਿਰ ਵੱਲ, ਸ਼ਾਇਦ ਕਿਤੇ ਉੱਧਰ ਨਾ ਹੋਵੇ। ਸੰਨੀ ਨੂੰ ਪੁੱਛਣਾ ਭਲਾ। ਹੋਰ ਸੰਨੀ, ਕੀ ਹਾਲ ਆ?
ਵਧੀਆ ਤਾਏ, ਵਧੀਆ।
ਉਹ ਸਾਡਾ ਪਿੰਦਰ ਨਹੀਂ ਵੇਖਿਆ ਇੱਧਰ ਕਿਤੇ?
ਨਹੀਂ ਤਾਏ, ਮੈਂ ਤਾਂ ਸਵੇਰ ਦਾ ਪੈਲੀਆਂ ਕੰਮ ਡਿਆ ਕਰਨ, ਮੈਂ ਨਹੀਂ ਵੇਖਿਆ ਕਿਤੇ।
ਇੱਥੋਂ ਕਿਤੇ ਲੰਘਦਾ ਲੰਘਦਾ ਨਹੀਂ ਵੇਖਿਆ?
ਨਾ, ਨਾ, ਨਾ।
ਯਾਰ, ਉਹ ਕਿਤੇ ਘਰ ਨਾ ਮਾੜਾ ਮੋਟਾ ਹੋਇਆ ਈ ਉਹ ਝਗੜਾ ਜਿਹਾ, ਐਵੇਂ ਤੈਨੂੰ ਪਤਾ ਜਨਾਨੀਆਂ ਜਿੱਦਾਂ ਕਰਦੀਆਂ ਹੁੰਦੀਆਂ।
ਠੀਕ ਆ।
ਤੇ ਉਹ ਕਿਤੇ ਰੁੱਸ ਕੇ ਘਰੋਂ ਨਿਕਲ ਕੇ, ਲੱਭਣ ਨਹੀਂ ਡਿਆ, ਮੈਂ ਸਾਰੇ ਲੱਭ ਛੱਡਿਆ।
ਲੈ ਦੱਸ ਤਾਇਆ, ਘਰਾਂ 'ਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਉਹਨੇ ਕਿਤੇ ਚੱਲ ਜਾਣਾ, ਇੱਥੇ ਹੋਣਾ ਕਿਤੇ ਫਿਰਦਾ।
ਮੈਂ ਵੇਖਦਾ ਉੱਧਰ ਕਿਤੇ ਵੱਡੀ ਨਹਿਰ ਵੱਲ ਜਾ ਕੇ ਲੱਭਣਾ, ਹੋਰ ਕਰਨਾ ਹੁਣ ਫਿਰ।
ਚਲੋ ਠੀਕ ਹੈ ਜੀ।
ਇੱਧਰ ਤੇ ਕਿਤੇ ਨਹੀਂ ਲੱਭਾ ਮੈਨੂੰ।
ਠੀਕ।
ਹੱਦ ਹੋ ਗਈ, ਇੱਥੇ ਅੱਡੇ ਤੇ ਵੀ ਨਹੀਂ ਦਿਖਦਾ ਕਿਤੇ। ਗਿਆ ਕਿੱਧਰ ਹੋਇਆ ਮੁੰਡਾ? ਇਦਾਂ ਕਰਦਾ, ਵੱਡੀ ਨਹਿਰ ਦੀ ਪਟਰੀ ਪੈਣਾ, ਸ਼ਾਇਦ ਕਿਤੇ ਉੱਧਰੋਂ ਪਤਾ ਲੱਗੇ ਕਿਸੇ ਗੱਲ ਦਾ।
ਉਹ ਪਿੰਦਰ, ਉਹ ਪਿੰਦਰ, ਉਹ ਤੂੰ ਇੱਥੇ ਬੈਠਾ ਵਾ, ਅਸੀਂ ਤੇ ਤੈਨੂੰ ਲੱਭ ਲੱਭ ਖੱਪ ਗਏ ਆ ਸਾਰੇ ਯਾਰ। ਚੰਗਾ ਬੰਦਾ ਤੂੰ ਇੱਥੇ ਆਣ ਕੇ ਬਹਿ ਰਿਹਾ, ਤਾਂ ਉੱਠ, ਇੱਧਰ ਆ। ਤੂੰ ਫੋਨ ਵੀ ਯਾਰ ਬੰਦ ਕਰ ਛੜਿਆ ਵਾ। ਘਰ ਤੇਰੀ ਮਾਂ ਵਾ ਤੇ ਰੋ ਰੋ ਵਿਚਾਰੀ ਸ਼ਦੈਣ ਹੋ ਗਈ ਆ। ਹੈਂ?
ਤਾਇਆ ਜੀ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਬੜਾ ਦੁਖੀ ਆ। ਮੇਰਾ ਤਾਂ ਜੀ ਕਰਦਾ ਚਲੇ ਜਾਵਾਂ ਇੱਥੋਂ।
ਉਹ ਪੁੱਤ, ਜਾਣਾ ਕਿੱਥੇ ਆ? ਏਦਾਂ ਥੋੜਾ ਕਰੀਦਾ ਵਾ। ਸਿਆਣਾ ਬਿਆਣਾ ਤੂੰ ਹੈਗਾ ਵਾ। ਕੋਈ ਨਿਆਣਾ ਹੋਏ ਨਾ ਬੰਦਾ ਉਹਨੂੰ ਸਮਝਾਉਂਦਾ ਵੀ ਚੰਗਾ ਲੱਗੇ। ਨਾ ਕਿ ਇਹਨੂੰ ਦੱਸਿਆ ਨਾ ਪੁੱਛਿਆ ਤੇ ਤੂੰ ਭੱਜ ਆਇਆ ਘਰੋਂ।
ਉਹ ਤਾਇਆ, ਜਦੋਂ ਏਦਾਂ ਕਲੇਸ਼ ਪਿਆ ਹੋਏ ਤਾਂ ਕੀ ਕਰੀਏ?
ਉਹ ਪੁੱਤ, ਕਲੇਸ਼ ਪਿਆ ਇਹਦਾ ਮਤਲਬ ਇਹ ਥੋੜਾ ਵੀ ਹੁਣ ਘਰੋਂ ਹੀ ਚੱਲ ਜਾਓ। ਅੱਗੇ ਘਰ 'ਚ ਕਿੰਨੇ ਕੁ ਜੀ ਆ? ਦੋਵੇਂ ਤੇ ਤੁਸੀਂ ਭਰਾ ਜੇ ਅੱਗੇ। ਹੈਂ?
ਹੁਣ ਤੁਸੀਂ ਦੱਸੋ ਕੀ ਕਰਾਂ?
ਕਰਨਾ ਕੀ, ਚੱਲ ਆ ਮੇਰੇ ਨਾਲ ਘਰ ਚੱਲ। ਚੱਲ ਆ ਬਹਿ।
ਹਾਏ ਹਾਏ, ਮੁੰਡਾ ਖਰੇ ਕਿੱਥੇ ਚਲ ਗਿਆ ਵਾ। ਹਾਏ, ਮੇਰੇ ਤਾਂ ਜੀ ਨੂੰ ਕੁਛ ਹੋਣ ਡਿਆ, ਲੱਭ ਜਾਏ ਸਹੀ। ਹਾਏ, ਜੇ ਨਾ ਲੱਭਾ ਤੇ ਕੀ ਕਰਾਂਗੇ?
ਭਾਬੀ ਜੀ, ਪਤਾ ਲੱਗਾ ਤੁਹਾਨੂੰ ਕੋਈ ਘਰ 'ਚ ਕੀ ਹੋਇਆ ਵਾ?
ਪਤਾ ਮੈਨੂੰ ਸਾਰਾ ਹੀ ਆ।
ਹਾਂਜੀ।
ਤੇ ਇਹਦਾ ਤੇਰੇ ਦਿਲ 'ਚ ਮੈਨੂੰ ਪਤਾ ਨਹੀਂ, ਮੁੰਡਾ ਨਹੀਂ ਲੱਭਣ ਡਿਆ ਤੇ ਵੀਰ ਤੇਰਾ ਲੱਭਣ ਗਿਆ ਹੀ ਆ ਤੇ ਤੂੰ ਵੀ ਜਾ ਕੇ ਲੱਭ ਕੇ ਆ।
ਮੈਨੂੰ ਤਾਂ ਜੀਵਨ ਨੇ ਹੁਣੇ ਦੱਸਿਆ ਵੀ ਆਹ ਗੱਲ ਹੋ ਗਈ ਹੈ। ਮੈਂ ਤੇ ਵੀਰ ਵਾਲਾ ਮੈਂ ਚੱਲ ਲੱਭ ਕੇ ਲਿਆਉਣੇ ਉਹਨੂੰ।
ਵੀਰ ਤੇਰਾ ਗਿਆ ਲੱਭਣ, ਜਾ ਮੇਰਾ ਵੀਰ ਦਬ ਦਬ ਜਾ ਕੇ ਤੇ ਲੱਭ ਕੇ ਲਿਆਓ ਤੇ ਸਾਨੂੰ ਵੀ ਦੱਸ ਦਿਓ ਫੋਨ ਕਰਕੇ।
ਚਲੋ ਠੀਕ ਹੈ ਫਿਰ, ਚੰਗਾ। ਠੀਕ ਹੈ, ਠੀਕ ਹੈ।
ਜੀਵਨ, ਨਾ ਰੋ ਖੱਪ ਮੇਰੀ ਭੈਣ, ਏਦਾਂ ਨਹੀਂ ਕਰੀਦਾ ਹੁੰਦਾ। ਕੋਈ ਗੱਲ ਨਹੀਂ, ਲੱਭਣ ਗਏ ਆ ਸਾਰੇ ਜਾਣੇ ਤੇ ਹੁਣੇ ਆ ਜਾਣਾ ਉਹਨਾਂ ਨੇ। ਨਾ ਮੇਰੀ ਭੈਣ ਏਦਾਂ ਕਰ, ਮੈਨੂੰ ਪਤਾ ਕੀ ਹੁੰਦਾ, ਤੇਰੇ ਵੱਲ ਵੇਖ ਕੇ ਜੀ ਨੂੰ ਕੁਛ ਹੁੰਦਾ ਈ, ਨਾ ਏਦਾਂ ਕਰ। ਸਾਨੂੰ ਵੀ ਓਨਾ ਹੀ ਦੁੱਖ ਆ ਜਿੰਨਾ ਤੈਨੂੰ ਦੁੱਖ ਵਾ, ਤੇ ਤੂੰ ਹੌਸਲਾ ਰੱਖ। ਨੀ ਸ਼ਰਨ ਪੁੱਤ, ਚਾਚੀ ਆਪਣੀ ਵਾਸਤੇ ਪਾਣੀ ਲਿਆ।
ਭੈਣ ਜੀ, ਜੇ ਮੇਰੇ ਪੁੱਤ ਨੇ ਕੋਈ ਪੁੱਠਾ ਸਿੱਧਾ ਕਰ ਲਿਆ ਨਾ, ਮੈਂ ਇਹ ਕੁੜੀ ਨੂੰ ਨਹੀਂ ਛੱਡਦੀ। ਜਦੋਂ ਦੀ ਇਹ ਕਲੈਣੀ ਸਾਡੇ ਘਰ ਆਈ ਆ ਨਾ, ਇਹਨੇ ਥੇ ਕਰਕੇ ਰੱਖਤਾ ਸਾਡੇ ਘਰ ਦਾ। ਤੇ ਇੱਕ ਉਹ ਵਿਚੋਲਾ ਮਰ ਜੇ ਨਖੱਤਾ ਉਹ ਜਿਹਨੇ ਇਹ ਕੰਮ ਕੀਤਾ, ਕੱਖ ਨਾ ਰਹੇ ਉਹਦਾ, ਜਿਹਨੇ ਏਡੀ ਮਾੜੀ ਕੁੜੀ ਸਾਡੇ ਪੱਲੇ ਪਾਤੀ ਆ। ਪਤਾ ਨਹੀਂ ਆਪਾਂ ਆਪਣਾ ਕਿੱਦਾਂ ਟਾਈਮ ਕੱਢਣ ਡਏ ਆ।
ਸ਼ਰਨ ਪੁੱਤ, ਪਾਣੀ ਲਿਆ ਚਾਚੀ ਆਪਣੀ ਵਾਸਤੇ। ਹੌਸਲਾ ਵੀ ਰੱਖੀਦਾ ਵਾ।
ਆ ਲਓ ਚਾਚੀ ਜੀ ਪਾਣੀ।
ਸ਼ਰਨ, ਮੈਨੂੰ ਫੋਨ ਲਿਆ ਕੇ ਦੇ, ਮੈਂ ਕੋਈ ਜੱਗੀ ਦਾ ਇਲਾਜ ਕਰਾਂ। ਜਿਉਂ ਜਾਂਦਾ ਵਾ ਨਾ ਘਰ ਵਾਪਸ ਆਉਂਦਾ ਹੀ ਨਹੀਂ ਹੈਗਾ। ਇਹਨੂੰ ਕੋਈ ਪਤਾ ਨਹੀਂ ਘਰ ਵਿੱਚ ਕੀ ਬੀਤਣ ਡਈ ਆ। ਇਹਨੂੰ ਤਾਂ ਫੋਨ ਲਾਵਾਂ ਪਹਿਲਾਂ।
ਮੰਮੀ ਜੀ, ਲਾ ਲਓ।
ਤੂੰ ਆਪਣੀ ਚਾਚੀ ਲਾਗੇ ਬਹਿ ਤੇ ਮੈਂ ਜਾ ਕੇ ਤੇ ਗੁਰੂ ਨੂੰ ਫੋਨ ਲਾਵਾਂ। ਲਾਗੇ ਰਹੀ ਮੇਰੀ ਧੀ।
ਠੀਕ। ਚਾਚੀ ਜੀ, ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਜੇ।
ਕੀ ਦੱਸਾਂ ਸ਼ਰਨ, ਮੇਰੇ ਕੋਲ ਨਹੀਂ ਰਿਹਾ ਜਾਣ ਡਿਆ।
ਇਹਨੂੰ ਤਾਂ ਲਾਵਾਂ ਫੋਨ, ਇਹਨੂੰ ਕੋਈ ਪਤਾ ਨਹੀਂਗਾ।
The number you have dialed is currently busy. Please try later.
ਖਰੇ ਕਿੱਥੇ ਫੋਨ ਲਾ ਕੇ ਬਹਿ ਜਾਂਦਾ ਵਾ ਬੰਦਾ, ਘਰ ਦੇ ਜੀ ਦਾ ਫੋਨ ਤੇ ਚੁੱਕੇ।
Number you have dialed is currently busy. Please try later.
ਇਹੋ ਜਿਹੇ ਫੋਨ ਨੂੰ ਨਾ ਤੇ ਬੰਦਾ ਅੱਗ ਲਾ ਕੇ ਸੁੱਟ ਦੇ, ਜੇ ਕਿ ਘਰ ਦੇ ਜੀ ਦਾ ਫੋਨ ਵੀ ਨਹੀਂ ਚੁੱਕਣਾ ਹੁੰਦਾ। ਮਾਸਾ ਪਤਾ ਨਹੀਂ ਵੀ ਕਿੰਨੇ ਫੋਨ ਲਾਏ ਨੇ, ਮੈਂ ਕਿਤੇ ਫੋਨ ਹੀ ਚੁੱਕ ਲਾਂ, ਕੀ ਪਤਾ ਕੋਈ ਕਿੰਨੀ ਕੁ ਮੁਸੀਬਤ ਵਿੱਚ ਹੋਏਗਾ।
You have dialed is currently busy. Please try later.
ਕੋਈ ਫਾਇਦਾ ਨਹੀਂ ਇਹਨੂੰ ਫੋਨ ਲਾਉਣ ਦਾ, ਸ਼ਰਨ ਨੂੰ ਜਾ ਕੇ ਦੱਸਦੀ ਆ। ਕਿੰਨੇ ਫੋਨ ਲਾਏ, ਬੰਦੇ ਦਾ ਕੰਮ ਬੰਦਾ ਫੋਨ ਚੁੱਕ ਲਏ ਤੇ ਨਹੀਂ ਚੁੱਕਣਾ ਵੇਖ ਹੀ ਲਏ।
ਲੈ ਤੇਰਾ ਪਿਓ ਵੀ ਆਉਣ ਡਿਆ ਯਾਰ।
ਉਹ ਪੁੱਤ ਪਿੰਦਰ ਕਿੱਥੇ ਚੱਲ ਗਿਆ ਤੂੰ? ਤਾਂ ਸਾਰਾ ਟੱਬਰ ਸੁੱਕਣੇ ਪਾਤਾ ਪੁੱਤ ਹੈ ਨਾ ਹੁੰਦੀ ਤੇ ਨਾ ਤੂੰ ਘਰੋਂ ਜਾਂਦਾ ਪੁੱਤ ਹੈ। ਵੇ ਪੁੱਤ, ਆਪਣੀ ਮਾਂ ਦਾ ਹਾਲ ਵੇ ਕੀ ਹਾਲ ਆ, ਰੋ ਰੋ ਕੇ ਵੇ ਸਹੀ ਜਾ ਕੇ।
ਡੈਡੀ, ਤੁਸੀਂ ਨਾ ਮੇਰੀ ਜ਼ਿੰਦਗੀ ਖਰਾਬ ਕਰਤੀ ਏ। ਨਾ ਚੱਜ ਦੀ ਕੁੜੀ ਵੇਖੀ, ਨਾ ਖਾਨਦਾਨ ਵੇਖਿਆ। ਉਹ ਸੌਦੇਬਾਜ਼ ਵਿਚੋਲੇ ਦੇ ਮਗਰ ਲੱਗ ਕੇ ਨਾ ਤੁਸੀਂ ਤਾਂ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਏ। ਡੈਡੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਮੈਂ ਤਾਂ ਫਸ ਗਿਆ ਆ।
ਉਹ ਮੇਰੀ ਗੱਲ ਸੁਣੋ, ਇੱਥੇ ਹੁਣ ਤਮਾਸ਼ਾ ਲਾ ਕੇ ਤੇ ਲੋਕਾਂ ਨੂੰ ਨਾ ਵਿਖਾ ਲਓ। ਜੋ ਹੋ ਗਿਆ ਵਾ ਨਾ ਹੁਣ ਹੋ ਗਿਆ, ਆਓ ਘਰ ਚਲੋ, ਉੱਥੇ ਬਹਿ ਕੇ ਗੱਲ ਕਰਦੇ ਆ।
ਚਲਾ ਪੁੱਤ, ਆ ਗਿਆ।
ਚਲੋ।
ਆ ਜਾ।
ਮੰਮੀ, ਹੋਈ ਜੇ ਗੱਲ ਫਿਰ ਕੀ ਕਹਿੰਦੇ?
ਕਿੱਥੇ ਗੱਲ ਹੋਈ ਆ? ਕੂਚਾ ਲੱਗ ਜੇ ਇਹਨਾਂ ਦੇ ਫੋਨਾਂ ਨੂੰ, ਜਦੋਂ ਕਿਤੇ ਲੋੜ ਪੈਂਦੀ ਇਹਨਾਂ ਦੇ ਬਿਜੀ ਰਹਿੰਦੇ ਨੇ। ਮੈਂ ਤਾਂ ਇਹਨੂੰ ਨਾ ਆਉਂਦਾ ਫੋਨ, ਇਹਦਾ ਅੱਜ ਇੱਟ ਨਾ ਭੰਨਾਂਗੀ।
ਕੋਈ ਨਹੀਂ ਮੰਮੀ, ਆ ਜਾਂਦੇ ਨੇ।
ਲੈ ਆ ਹੀ ਗਏ ਨੇ। ਤੂੰ ਕਿੱਥੇ ਚਲ ਗਿਆ ਸ਼ਦਾਈਆ ਜਿਹਾ? ਸਾਡੇ ਸਾਰੇ ਜੀਆਂ ਨੂੰ ਫਿਕਰ ਚ ਪਾ ਕੇ ਚਲ ਗਿਆ, ਤੈਨੂੰ ਇੰਨਾ ਵੀ ਨਹੀਂ ਪਤਾ ਹੈਗਾ ਘਰ ਦੇ ਜੀ ਫਿਕਰ ਕਰਨ ਡਏ ਨੇ। ਕਿੱਥੇ ਚਲ ਗਿਆ ਸਾਨੂੰ?
ਪੁੱਤ ਕਿੱਥੇ ਗਿਆ ਸੀਗਾ? ਤੈਨੂੰ ਪਤਾ ਵਾ ਸਾਡਾ ਕੀ ਹਾਲ ਹੋ ਗਿਆ ਸੀਗਾ? ਐਦਾਂ ਕਰੀਦਾ ਹੁੰਦਾ ਵਾ? ਘਰ ਛੱਡ ਕੇ ਵੀ ਜਾਈਦਾ ਹੁੰਦਾ ਵਾ?
ਆਪਣੀ ਮਾਂ ਵੱਲ ਵੇਖ, ਰੋ ਰੋ ਖੱਪ ਗਈ ਆ।
ਆ ਮੇਰਾ ਪੁੱਤ, ਇੱਥੇ ਬਹਿ, ਦੱਸ ਆ ਕੇ ਮੈਨੂੰ ਕੀ ਹੋਇਆ ਸੀਗਾ?
ਮੰਮੀ, ਹੋਇਆ ਕੀ, ਮੇਰੇ ਤਾਂ ਦਿਮਾਗ ਤੇ ਟੈਨਸ਼ਨ ਹੀ ਬੜੀ ਹੋ ਗਈ। ਮੇਰਾ ਤਾਂ ਜੀ ਕਰਦਾ ਜਾਂ ਇਹਨੂੰ ਮਾਰਦਾ ਜਾਂ ਆਪ ਮਰ ਜਾ।
ਲੋਕਾਂ ਦੇ ਘਰ ਵਾਲੇ ਨਾ ਜਨਾਨੀ ਭਾਵੇਂ ਜਿੰਨੀ ਮਰਜ਼ੀ ਗਲਤ ਹੋਵੇ ਫਿਰ ਵੀ ਉਹਦਾ ਹੀ ਸਾਥ ਦਿੰਦੇ ਨੇ, ਤੇ ਇੱਕ ਮੇਰੇ ਵਾਲਾ ਵਾ ਜਿਹੜਾ ਆਪਣੇ ਮਾਂ ਪਿਓ ਦਾ ਹੀ ਹੋਇਆ ਮਰ ਚੱਲਿਆ ਵਾ, ਉਹਨੂੰ ਤੇ ਐ ਲੱਭਣ ਦੇ ਨੇ ਜਿਵੇਂ ਉਹ ਦੁੱਧ ਪੀਂਦਾ ਨਿਆਣਾ ਹੁੰਦਾ ਵਾ। ਇੱਥੇ ਕਿਹੜਾ ਮੇਲਾ ਲੱਗਾ ਜਿਹੜਾ ਉਹਨੇ ਗਵਾ ਜਾਣਾ, ਆਪੇ ਆ ਜਾਏਗਾ ਘਰ।
ਹਾਏ ਹਾਏ ਪੁੱਤ, ਐਦਾਂ ਦੀਆਂ ਗੱਲਾਂ ਕਿਉਂ ਕਰਨਾ ਵਾ? ਮਰਨ ਤੇਰੇ ਦੁਸ਼ਮਣ। ਤੂੰ ਨਾ ਇਹੋ ਜਿਹੀ ਗੱਲ ਕਰੀ ਮੇਰਾ ਪੁੱਤ ਮੁੜ ਕੇ, ਮੇਰਾ ਤੇ ਕਲੇਜਾ ਨਿਕਲ ਨਿਕਲ ਬਾਹਰ ਨੂੰ ਜਾਂਦਾ ਵਾ।
ਭਾਜੀ, ਤੁਸੀਂ ਤੇ ਸਿਆਣੇ ਜੇ, ਸਾਡੀ ਨਾ ਇਹ ਕੁੜੀ ਤੋਂ ਖਲਾਸੀ ਕਰਾ ਦਿਓ, ਅਸੀਂ ਤੇ ਇਹਦੀਆਂ ਚਲਾਕੀਆਂ ਸਮਝ ਹੀ ਨਹੀਂ ਸਕੇ ਤੇ।
ਮਨਜਿੰਦਰ ਸਿਆਂ, ਸਿਆਣੇ ਦੇ ਆਖੇ ਦਾ ਤੇ ਔਲੇ ਦੇ ਖਾਦੇ ਦਾ ਬਾਅਦ ਚ ਪਤਾ ਲੱਗਦਾ, ਪਰ ਇਹ ਆ ਵੀ ਤੁਸੀਂ ਮੇਰੀ ਪਹਿਲਾਂ ਵੀ ਨਹੀਂ ਮੰਨੀ ਤੇ ਇੱਕ ਗੱਲ ਆ ਵੀ ਹੁਣ ਮੇਰੀ ਮੰਨ ਲਿਓ।
ਇਹ ਕੋਈ ਗਾਜਰਾਂ ਮੂਲੀਆਂ ਨਹੀਂ ਗੀਆਂ ਜਿਹੜੀਆਂ ਪੁੱਟ ਕੇ ਤੇ ਦੌੜਾ ਪਰੇ ਸੁੱਟ ਦਈਏ। ਚਲੋ ਉਹ ਵੀ ਕਿਸੇ ਦੀ ਧੀ ਆ, ਐਦਾਂ ਉਹਨੂੰ ਘਰੋਂ ਕੱਢ ਦਾਂਗੇ ਨਾ ਤੇ ਫਿਰ ਚੰਗੇ ਨਹੀਂ ਲੱਗਦੇ, ਫਿਰ ਤਾਂ ਅਸੀਂ ਵੀ ਉਹਨਾਂ ਵਰਗੇ ਹੋ ਗਏ, ਠੀਕ ਆ ਕਿ ਨਹੀਂ? ਪਰ ਕਮੀ ਤੇ ਇੱਥੇ ਰਹਿ ਗਈ ਵੀ ਉਹਦੇ ਮਾਂ ਪਿਓ ਨੇ ਉਹਨੂੰ ਚੰਗੇ ਸੰਸਕਾਰ ਨਹੀਂ ਦਿੱਤੇ। ਜੇ ਉਹਨੂੰ ਕੋਈ ਅਕਲ ਮੱਤ ਦਿੱਤੀ ਹੁੰਦੀ ਨਾ ਤੇ ਉਹ ਵੀ ਇਦਾਂ ਨਾ ਕਰਦੀ। ਦੂਜੀ ਗੱਲ ਇਹ ਆ ਵੀ ਅਸੀਂ ਤੋੜਨ ਵਾਲਿਆਂ ਚੋਂ ਨਹੀਂ, ਅਸੀਂ ਜੋੜਨ ਵਾਲਿਆਂ ਚੋਂ ਆ, ਠੀਕ ਆ ਕਿ ਨਹੀਂ? ਬਾਕੀ ਕੋਈ ਗੱਲ ਨਹੀਂ, ਬੜੀਆਂ ਬੜੀਆਂ ਗਲਤੀਆਂ ਹੋ ਜਾਂਦੀਆਂ ਬੰਦਿਆਂ ਕੋਲੋਂ ਤੇ ਲੋਕੀ ਸਮਝਾਉਂਦੇ ਵੀ ਆਏ, ਕੁੜੀ ਨੂੰ ਸਮਝਾਵਾਂਗੇ, ਚਲੋ ਆਪੇ ਸਮਝੂਗੀ ਉਹ ਵੀ, ਠੀਕ ਆ ਕਿ ਨਹੀਂ? ਹੁਣ ਨਹੀਂ ਉਹਨੂੰ ਕਿਸੇ ਨੇ ਕੋਈ ਦੱਸਿਆ ਤੇ ਉਹ ਆਪਣੀ ਮਰਜ਼ੀ ਕਰੀ ਜਾਂਦੀ ਆ। ਬਾਕੀ ਤੈਨੂੰ ਪਤਾ ਉਹਦੀ ਪੜ੍ਹਾਈ ਲਿਖਾਈ ਵੀ ਓਨੀ ਕੁ ਵਾ।
ਭਾਜੀ, ਹੁਣ ਜੋ ਕਰਨਾ ਤੁਸੀਂ ਕਰਨਾ, ਮੈਨੂੰ ਤਾਂ ਸਮਝ ਨਹੀਂ ਗਈ ਆਉਣ ਡਈ। ਮੈਂ ਤੇ ਭਾਜੀ ਦਲੀਓਂ ਫਸ ਗਿਆ ਵਾਂ ਤੇ।
ਉਹ ਕੋਈ ਨਹੀਂ ਮਨਜਿੰਦਰ ਸਿੰਘ, ਤੁਸੀਂ ਫਿਕਰ ਨਾ ਕਰੋ, ਕੁੜੀ ਨੂੰ ਇੱਕ ਅੱਧਾ ਮੌਕਾ ਹੋਰ ਦਿਓ। ਐਡੀ ਛੇਤੀ ਨਾ ਏਡੇ ਏਡੇ ਵੱਡੇ ਫੈਸਲੇ ਨਹੀਂ ਲਈਦੇ, ਠੀਕ ਆ ਕਿ ਨਹੀਂ? ਚੰਗੇ ਨਹੀਂ ਲੱਗਦਾ, ਬੜੀਆਂ ਤੰਗੀਆਂ ਹੁੰਦੀਆਂ ਵਾ।
ਤਾਇਆ ਜੀ, ਤੁਸੀਂ ਜੋ ਮਰਜ਼ੀ ਕਰੋ, ਪਰ ਮੈਂ ਨਹੀਂ ਇਹਨੂੰ ਰੱਖਣਾ। ਆਹ ਕੋਈ ਕੰਮ ਕਰਨ ਵਾਲੇ ਨੇ ਇਹਦੇ? ਕਦੀ ਸਬਜ਼ੀ 'ਚ ਮਿਰਚਾਂ ਪਾ ਦਿੰਦੀ ਏ, ਕਦੀ ਕੁਝ ਕਰਦੀ ਏ। ਆ ਹੁਣ ਸ਼ਰਨ ਦੇ ਜਿਹੜੇ ਕਾਗਜ਼ ਲੁਕਾ ਲਏ ਸੀ, ਇਹ ਕੰਮ ਦੱਸੋ ਕਰਨ ਵਾਲਾ ਸੀ ਇਹਦੇ?
ਮੈਨੂੰ ਲੱਗਦਾ ਥੱਲੇ ਕੋਈ ਗੱਲ ਹੋਣ ਦੀ ਆ, ਭਾਵੇਂ ਆ ਗਿਆ ਹੋਏ, ਵੇਖਦੀ ਆ ਨਾ ਜਾ ਕੇ। ਲੱਭ ਹੀ ਲਿਆਏ ਨੇ ਆਪਣੇ ਲਾਡਲੇ ਨੂੰ। ਇਹਨੇ ਭਲਾ ਕਿੱਥੇ ਜਾਣਾ ਸੀ? ਇੱਥੇ ਹੀ ਹੋਣਾ ਵਾ। ਵੇਖ ਹਾਂ ਕਿੱਦਾਂ ਮੇਰੀਆਂ ਚੁਗਲੀਆਂ ਕਰਨ ਦੇ ਨੇ। ਕਰ ਲਓ ਜਿੰਨੀਆਂ ਮਰਜ਼ੀ। ਤੇਰੇ 'ਚ ਵੀ ਨਾ ਵੈਸੇ ਕੋਈ ਖਾਸ ਗੱਲ ਹੀ ਆ ਜਿਹੜਾ ਸਾਰਾ ਟੱਬਰ ਤੂੰ ਇੱਕ ਨੁੱਕਰੇ ਲਾਇਆ ਵਾ। ਕਰ ਲਓ ਹਾਂ, ਕਿੰਨੀਆਂ ਕੁ ਚੁਗਲੀਆਂ ਕਰ ਲੋਗੇ ਮੇਰੀਆਂ? ਹੋਰ ਤੁਸੀਂ ਕੋਈ ਕੰਮ ਵੀ ਨਹੀਂ ਕਰ ਸਕਦੇ। ਪਰ ਇੱਕ ਗੱਲ ਆ, ਬੁਰੀ ਤੇ ਮੈਂ ਬਣ ਹੀ ਗਈ ਆ। ਇਹਨਾਂ ਨੂੰ ਵੀ ਪਤਾ ਲੱਗ ਗਿਆ ਵਾ ਮੈਂ ਕਰ ਕੀ ਸਕਦੀ ਆ। ਹੁਣ ਤੁਹਾਨੂੰ ਸਬਕ ਨਾ ਚੰਗੀ ਤਰ੍ਹਾਂ ਸਿਖਾ ਕੇ ਰਵਾਂਗੀ।
ਪੁੱਤ, ਗਲਤੀਆਂ ਕਿਹਦੇ ਕੋਲ ਨਹੀਂ ਹੁੰਦੀਆਂ? ਜੇ ਉਹਦੇ ਕੋਲ ਹੋ ਗਈ ਹੈ ਨਾ ਗਲਤੀ, ਇੱਕ ਵਾਰੀ ਉਹਨੂੰ ਮਾਫ ਕਰ ਦੇ, ਹੋ ਸਕਦਾ ਉਹ ਗਾਂਹ ਨਾ ਹੀ ਕਰੇ।
ਵੱਡੀ ਮੰਮੀ, ਜਿਹਦੇ ਕੋ ਹੋਏ ਨਾ ਗਲਤੀ, ਉਹ ਹੁੰਦਾ ਅਣਜਾਣ, ਪਰ ਜਿਹੜਾ ਜਾਣ ਬੁੱਝ ਕੇ ਗਲਤੀ ਕਰੇ ਨਾ, ਉਹ ਸ਼ੈਤਾਨ ਹੁੰਦਾ ਏ।
ਭਾਜੀ, ਆ ਹੱਥ ਜੜਾ ਲਓ ਮੇਰੇ ਕੋਲ, ਸਾਡਾ ਨਾ ਖਹਿੜਾ ਛਡਾ ਲਓ ਇਹ ਕੁੜੀ ਤੋਂ। ਇਹਦੇ ਸੱਦੋ ਮਾਂ ਪਿਓ ਨੂੰ ਤੇ ਗਾੜੀ ਲਾਓ ਇਹਨੂੰ ਤੇ ਕੱਢੋ ਇੱਥੇ ਨੂੰ, ਪਤਾ ਲੱਗੇ ਇਹਦੇ ਮਾਂ ਪਿਓ ਨੂੰ ਵੀ ਕੀ ਕੀ ਕਰਤੂਤਾਂ ਕਰਦੀ ਰਹੀ ਇੱਥੇ।
ਉਹ ਜੀਵਨ, ਉਹ ਪੁੱਤ, ਉਹਨਾਂ ਨੂੰ ਕੀ ਪਤਾ ਕਿਸੇ ਗੱਲ ਦਾ ਪਤਾ ਵੀ ਆ ਕਿ ਨਹੀਂ ਇਹਦੇ ਮਾਂ ਪਿਓ ਨੂੰ, ਤੇ ਐਵੇਂ ਜਾ ਕੇ ਉਹਨਾਂ ਨੂੰ ਵੀ ਤੰਗੀ ਦੇਵਾਂਗੇ। ਨਾਲੇ ਸਾਡੇ ਘਰ ਦਾ ਮਸਲਾ ਵਾ, ਮੈਂ ਤਾਂ ਨਾ ਇੱਥੇ ਸੁਲਝਾ ਲਈਏ ਤੇ ਨਾ ਹੀ ਘਰ ਦੀ ਗੱਲ ਬਾਹਰ ਕੱਢੀਏ, ਆਪੇ ਸੈੱਟ ਹੋ ਜਾਊਗਾ ਹੌਲੀ ਹੌਲੀ ਸਾਰਾ ਕੰਮ।
ਵੀਰ ਜੀ, ਰਹਿ ਕੀ ਗਿਆ ਵਾ? ਘਰ ਵੰਡਿਆ ਗਿਆ, ਪੈਲੀ ਵੰਡੀ ਗਈ, ਸੰਦ ਟਰੈਕਟਰ ਸਭ ਕੁਝ ਵੰਡਿਆ ਗਿਆ। ਹੁਣ ਕੀ ਰਹਿ ਕੀ ਗਿਆ ਸਾਡੇ ਪੱਲੇ?
ਉਹ ਕੋਈ ਗੱਲ ਨਹੀਂ ਮਨਜਿੰਦਰ ਸਿੰਘ, ਉਹ ਸਾਰਾ ਕੁਝ ਵੰਡਿਆ ਗਿਆ, ਫਿਰ ਕੀ ਹੋ ਗਿਆ? ਉਦਾਂ ਵੀ ਤਾਂ ਲੋਕ ਵੱਖੋ ਵੱਖ ਹੁੰਦੇ ਹੀ ਆ।
ਹਾਂਜੀ।
ਨਾਲੇ ਚੀਜ਼ਾਂ ਹੀ ਵੰਡੀਆਂ ਗਈਆਂ, ਸਾਡੇ ਦਿਲ ਤੇ ਨਹੀਂ ਵੰਡੇ ਗਏ।
ਹਾਂ।
ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਅਸੀਂ ਤੇਰੇ ਨਾਲ ਆ, ਹਰ ਗੱਲ 'ਚ ਤੇਰਾ ਸਾਥ ਦੇਵਾਂਗੇ।
ਨਹੀਂ ਨਹੀਂ,
ਤੈਨੂੰ ਕਿਹੜੀ ਗੱਲ ਦੀ ਚਿੰਤਾ ਵਾ?
ਠੀਕ ਹੈ, ਠੀਕ। ਨਹੀਂ, ਚਿੰਤਾ ਤੁਹਾਡੇ ਹੁੰਦਿਆਂ ਕਾਹਦੀ ਆ?
ਥੋੜਾ ਨੁਕਸਾਨ ਹੋਇਆ ਤਾਇਆ ਜੀ ਇਹ ਕੰਮ ਵਿੱਚ, 1.5 ਕਿੱਲਾ ਪੈਲੀ ਹੱਥੋਂ ਚੱਲ ਗਈ ਏ, ਵੱਟ ਨਾ ਵੱਟ ਹੀ। ਤੇ ਜਦੋਂ ਜਾਂਦੇ ਆ ਨਾ ਉੱਥੇ ਕਲੇਜਾ ਪਾੜਦਾ ਏ। ਉਹ ਅਸੀਂ ਤੇ ਕਦੀ ਨੁੱਕਰ ਨਹੀਂ ਛੱਡੀ ਕਦੇ।
ਉਹ ਕੋਈ ਨਹੀਂ ਪਿੰਦਰ ਸਿਆਂ, ਜੇ ਸਾਡਾ ਇਕੱਠ ਰਹਿ ਜਾਊਗਾ ਨਾ, ਪੈਲੀਆਂ ਫੇਰ ਲੈ ਲਾਂਗੇ। ਹੁਣ ਜਿਹੜਾ ਮੌਕਾ ਹੱਥੋਂ ਨਿਕਲ ਗਿਆ ਉਹਦੇ ਆਉਣਾ ਨਹੀਂ, ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਇਹ ਆ ਵੀ ਗਾਂਹ ਇਕੱਠੇ ਰਹੋ ਤੇ ਜੇ ਕੋਈ ਬਣਦੀ ਆ ਜ਼ਿਆਦਾ ਤੇ ਬਣਾ ਲਓ, ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਟਾਈਮ ਨਾਲ ਸਮਝ ਲੱਗ ਗਈ ਸਾਰੇ ਟੱਬਰ ਨੂੰ।
ਤਾਇਆ ਜੀ, ਜੇ ਤੁਸੀਂ ਆਪਣੀਆਂ ਗੱਲਾਂ ਮਨਵਾਉਣੀਆਂ ਨੇ ਨਾ, ਇੱਕ ਸਾਡੀ ਗੱਲ ਵੀ ਮੰਨੋ।
ਪੁੱਤ ਦੱਸ ਤੂੰ ਕਿਹੜੀ ਗੱਲ ਆ?
ਜਿੱਦਾਂ ਪਹਿਲਾਂ ਵਾਂਗੂ ਘਰ 'ਚ ਰੋਟੀ ਪੱਕਦੀ ਸੀ ਨਾ, ਹੁਣ ਫਿਰ ਉਦਾਂ ਹੀ ਪੱਕੇ ਇਕੱਠੀ।
ਤੇ ਕੋਈ ਨਹੀਂ ਪੁੱਤ, ਤੂੰ ਜਿੱਦਾਂ ਕਹੇਂਗਾ ਉਦਾਂ ਹੀ ਹੋਏਗੀ।
ਤੇ ਨਾਲੇ ਨਾ ਅਸੀਂ ਸੰਦਾਂ 'ਚ ਕੋਈ ਪੈਸਾ ਨਹੀਂ ਲੈਣਾ ਤੇ ਨਾ ਤੁਹਾਨੂੰ ਉੱਥੇ ਜਾਣ ਦੇਣਾ, ਇੱਥੋਂ ਇੱਥੇ ਰਹਿਣਾ ਸਾਰਿਆਂ ਨੇ, ਗਾਂਹ ਵੇਖੀ ਜਾਏਗੀ ਜੋ ਹੋਏਗਾ।
ਇਦਾਂ ਹੀ ਕਰ ਲਓ, ਜਿੱਦਾਂ ਤੈਨੂੰ ਚੰਗਾ ਲੱਗਦਾ, ਮੈਂ ਉਦਾਂ ਹੀ ਸਹਿਮਤ ਆ ਤੁਹਾਡੇ ਨਾਲ।
ਠੀਕ ਆ ਨਾ ਮੰਮੀ?
ਠੀਕ ਆ। ਮੈਂ ਤੇ ਇਹ ਕਹਿੰਨੀ ਆ, ਕਿੰਨੀਆਂ ਗਲਤੀਆਂ ਸਾਡੇ ਕੋਲ ਹੋਈਆਂ ਵਾ, ਕਿੰਨੇ ਬੋਲ ਕਬੋਲ ਅਸੀਂ ਬੋਲੇ ਆ, ਤੇ ਉਹ ਕਿੱਦਾਂ ਸਭ ਕੁਝ ਠੀਕ ਹੋਊਗਾ?
ਜੀਵਨ, ਮੇਰੀ ਗੱਲ ਸੁਣ, ਜੇ ਹੁਣ ਅਸੀਂ ਪਹਿਲੀਆਂ ਗਲਤੀਆਂ ਗਿਣੀ ਗਏ ਨਾ ਤੇ ਅਸੀਂ ਗਾਂਹ ਕਿੱਦਾਂ ਇਕੱਠੇ ਰਹਿਣਾ ਵਾ? ਸਾਰੀਆਂ ਗੱਲਾਂ ਤੇ ਮਿੱਟੀ ਪਾਓ ਤੇ ਅੱਗੇ ਵਾਸਤੇ ਘਰ 'ਚ ਕੋਈ ਗੱਲ ਨਾ ਹੋਵੇ ਤੇ ਪ੍ਰੇਮ ਪਿਆਰ ਨਾਲ ਰਹੋ ਸਾਰੇ ਜਾਣੇ। ਕੋਈ ਗੱਲ ਨਹੀਂ, ਜਦੋਂ ਕੁੜੀ ਨੂੰ ਪਤਾ ਲੱਗਾ ਨਾ ਵੀ ਇਹ ਸਾਰੇ ਇਕੱਠੇ ਆ, ਉਹਨੇ ਵੀ ਸਮਝ ਜਾਣਾ ਕਿਸੇ ਨਾ ਕਿਸੇ ਦਿਨ ਨੂੰ। ਚਲੋ ਹੁਣ ਇਦਾਂ ਕਰੋ, ਸਾਰੇ ਆਪੋ ਆਪਣਾ ਕੰਮਕਾਰ ਕਰੋ ਤੇ ਕਿਸੇ ਨੇ ਟੈਨਸ਼ਨ ਨਹੀਂ ਲੈਣੀ ਤੇ ਨਾ ਮਾੜੀ ਚੰਗੀ ਕਰਨੀ ਕਿਸੇ ਨਾਲ।
ਚੱਲ ਪੁੱਤ, ਤੁਸੀਂ ਮਾਂ ਪੁੱਤ ਗੱਲਾਂ ਮਾਰੋ ਤੇ ਮੈਂ ਚਾਹ ਬਣਾ ਕੇ ਲਿਆਉਂਦੀ।
ਚਲੋ ਠੀਕ ਹੈ ਦੀਦੀ। ਹੈ ਵੇ ਪਿੰਦਰ, ਮੈਂ ਤਾਂ ਤੈਨੂੰ ਉਹਨਾਂ ਸਾਹਮਣੇ ਪੁੱਛਿਆ ਨਹੀਂਗਾ, ਤੂੰ ਚੱਲ ਕਿੱਥੇ ਗਿਆ ਸੀ? ਕਿੱਥੋਂ ਲਿਆਇਆ ਤੇਰਾ ਤਾਇਆ ਤੈਨੂੰ?
ਮੰਮੀ, ਜਾਣਾ ਕਿੱਥੇ, ਨਹਿਰ ਤੋਂ ਲਿਆਏ ਤਾਇਆ ਜੀ।
ਹਾਏ ਹਾਏ, ਨਹਿਰ ਤੇ ਕੀ ਕਰਨ ਗਿਆ ਸੀ ਤੂੰ?
ਮੰਮੀ, ਮੈਨੂੰ ਕੁਝ ਨਹੀਂ ਪਤਾ ਲੱਗਣ ਡਿਆ, ਮੇਰਾ ਤਾਂ ਐਂ ਜਿੱਦਾਂ ਦਿਮਾਗ ਹੀ ਖਰਾਬ ਹੋ ਚੱਲਿਆ। ਮੰਮੀ, ਮੈਨੂੰ ਇਹ ਨਹੀਂ ਸਮਝ ਲੱਗੀ ਵੀ ਮੈਂ ਉੱਥੇ ਕਿੱਦਾਂ ਚੱਲ ਗਿਆ।
ਚੱਲ ਛੱਡ, ਪਰ ਇੱਕ ਗੱਲ ਵਾ, ਤੇਰਾ ਤਾਇਆ ਤਾਈ ਨਾ ਕਿੰਨੇ ਚੰਗੇ ਆ, ਕਿੰਨਾ ਕੁਛ ਕੀਤਾ ਆਪਾਂ ਇਹਨਾਂ ਦੇ ਨਾਲ। ਤੇ ਨਵ ਨੇ ਉਹਦੀ ਵਿਚਾਰੀ ਦੀ ਫਾਈਲ ਘਾਲੀ, ਉਹਦੀਆਂ ਦੋ ਨੌਕਰੀਆਂ ਗਈਆਂ ਵਾ। ਅੱਜ ਉਹਨੇ ਕਿਤੇ ਨਾ ਕਿਤੇ ਵਿਚਾਰੀ ਨੇ ਲੱਗੀ ਹੋਣਾ ਸੀਗਾ। ਜੇ ਕੋਈ ਹੋਰ ਹੁੰਦਾ ਨਾ ਤੇ ਧੂ ਕੇ ਘਰੋਂ ਬਾਹਰ ਕੱਢਦਾ ਇਹਨੂੰ, ਤੇ ਨਾਲੇ ਲਾਉਂਦੇ ਤੇ ਚੋਰੀ ਦਾ ਇਲਜ਼ਾਮ, ਤੇ ਇਹਨੂੰ ਪਤਾ ਲੱਗ ਜਾਂਦਾ।
ਤੇ ਹੋਰ ਮੰਮੀ, ਮੈਨੂੰ ਪਤਾ ਕਿੰਨੀ ਸ਼ਰਮ ਆਈ ਜਦੋਂ ਤਾਏ ਨੇ ਉੱਥੋਂ ਲਿਆਂਦਾ ਮੈਨੂੰ। ਮੈਂ ਤਾਂ ਅੱਖਾਂ 'ਚ ਅੱਖਾਂ ਨਾ ਪਾਵਾਂ, ਮੈਂ ਕਿੱਦਾਂ ਉਦੋਂ ਤਾਏ ਦੇ ਹੱਥੀਂ ਪਿਆ ਹਾਂ। ਮੈਨੂੰ ਬੜੀ ਸ਼ਰਮ ਆਈ ਤੇ ਪਰ ਉਹ ਫਿਰ ਵੀ ਚੰਗੇ ਨੇ, ਸਾਡਾ ਫੇਰ ਸਾਥ ਦੇਣ ਡਏ ਨੇ।
ਸਹੀ ਗੱਲ। ਬੜੇ ਚੰਗੇ ਆ, ਸੱਚੀ ਗੱਲ ਵਾ, ਬਹੁਤ ਸਾਥ ਦਿੱਤਾ ਸ਼ੁਰੂ ਤੋਂ ਇਹਨਾਂ ਨੇ ਸਾਡਾ।
ਇਹਨੇ ਫੜ ਕੇ ਨਾ ਨਵਦੀਪ ਨੇ ਜੜ੍ਹ ਹੀ ਪੁੱਟ ਕੇ ਰੱਖ ਛੱਡੀ ਘਰ ਦੀ। ਚਲੋ ਮੈਂ ਤਾਂ ਨਾ ਹੁਣ ਵੀ ਗਾਂਹ ਵਧੀਆ ਹੋ ਜਾਏ ਤੇ ਫੇਰ ਹੈ।
ਚਲੋ ਵੇਖੋ ਕੀ ਬਣਦਾ ਵਾ।
ਪਹਿਲਾਂ ਮੈਨੂੰ ਇਹ ਦੱਸੋ, ਕਿੱਥੇ ਤੁਰੇ ਫਿਰਦੇ ਜੇ?
ਉਹ ਯਾਰ ਮੈਂ ਕੰਮ ਗਿਆ ਸੀ ਤੇ ਮਾੜੀ ਕਿਸਮਤ ਕੰਮ ਵੀ ਨਹੀਂ ਹੋਇਆ ਫਿਰ।
ਕੰਮ ਕਿੱਥੇ ਹੋਣਾ? ਨਾ ਤੁਸੀਂ ਫੋਨ ਚੁੱਕਦੇ ਹੋ। ਪਹਿਲਾਂ ਫੋਨ ਕੱਢ ਕੇ ਵੇਖੋ, ਕਿੰਨੀ ਵਾਰੀ ਮੰਮੀ ਨੇ ਫੋਨ ਲਾਇਆ ਤੁਹਾਨੂੰ।
ਉਹ ਯਾਰ ਫੋਨ ਕੀ ਚੱਕਣਾ ਵਾ, ਪਤਾ ਕਿੱਡਾ ਜ਼ਰੂਰੀ ਫੋਨ ਡਿਆ ਸੀ ਹੁਣ ਬਾਹਰੋਂ।
ਜੱਗੀ, ਮੇਰੀ ਗੱਲ ਸੁਣੋ, ਘਰ ਵੱਲ ਵੀ ਧਿਆਨ ਰੱਖਿਆ ਕਰੋ। ਪਿੰਦਰ ਭਾਜੀ ਅੱਜ ਦੱਸਾਂ ਲੜ ਕੇ ਚਲ ਗਏ ਸੀ।
ਉਹ ਅੱਛਾ ਯਾਰ, ਇੰਨਾ ਕੁਝ ਹੋ ਗਿਆ ਘਰ ਦੇ ਵਿੱਚ ਤੇ ਮੈਨੂੰ ਪਤਾ ਵੀ ਨਹੀਂ ਹੈ।
ਆਓ ਹਾਂ, ਨਾਲੇ ਤੁਹਾਡੀ ਮੰਮੀ ਵੀ ਕਲਾਸ ਲਾਉਂਦੀ ਹੈ, ਤੁਹਾਨੂੰ ਡੀਕਣ ਦੀ ਉਦੋਂ ਦੀ।
ਹੈ ਕਿੱਥੋਂ ਆਇਆ ਖੱਜਲ ਹੁੰਦਾ? ਕੋਈ ਘਰ ਦਾ ਵੀ ਫਿਕਰ ਫਾਕਾ ਹੈਗਾ ਕਿ ਨਹੀਂ ਤੈਨੂੰ?
ਉਹ ਮੰਮੀ ਕੀ ਦੱਸਾਂ ਤੁਹਾਨੂੰ, ਕੰਮ ਗਿਆ ਹਾਂ ਤੇ ਕੰਮ ਵੀ ਨਹੀਂ ਹੋਇਆ ਫਿਰ।
ਆਪਣਾ ਫੋਨ ਕੱਢ ਕੇ ਵੇਖ, 20 ਫੋਨ ਲਾਏ ਹੋਣੇ ਆ, ਤੂੰ ਇੱਕ ਫੋਨ ਨਹੀਂ ਚੁੱਕਿਆ, ਤੇਰਾ ਫੋਨ ਬਿਜੀ ਰਿਹਾ। ਮੇਰਾ ਜੀ ਕਹਿੰਦਾ ਦਾ 76 ਕੁ ਜਿੱਡਾ ਫੋਨ ਆ ਨਾ, ਭੰਨ ਛੜਾ ਜੇ ਤੇਰਾ।
ਮੰਮੀ, ਕੀ ਦੱਸਾਂ ਮੈਂ ਫੋਨ ਕਿਉਂ ਨਹੀਂ ਚੱਕਿਆ। ਉਹ ਮੇਰਾ ਯਾਰ ਨਹੀਂ ਜਿਹੜਾ ਭਰਾ ਬਣਿਆ ਵਾ ਪਵਿੱਤਰ, ਉਹ ਬਾਹਰੋਂ ਡਿਆ ਸੀ ਫੋਨ ਕਰਨ।
ਹੂੰ। ਅੱਛਾ।
ਜੇ ਮੰਨ ਲਓ ਜੇ ਮੈਂ ਉਹਦਾ ਫੋਨ ਕਰਦੇ ਕਰਦੇ ਮੈਂ ਕੱਟ ਦਿੰਦਾ, ਉਹਨੇ ਕਹਿਣਾ ਕਿੱਡਾ ਭਾਰਾ ਸਿਰ ਡਿਆ ਵਾ ਪੈਣ।
ਹੂੰ। ਅੱਛਾ, ਪਵਿੱਤਰ ਦਾ ਫੋਨ ਜ਼ਰੂਰੀ ਸੀ ਤੇ ਜਿਹੜੀ ਮੈਂ ਘਰ ਖਪਣ ਡਈ ਉਹਦਾ ਨਹੀਂ ਕੋਈ ਮੁੱਲ ਹੈਗਾ।
ਮੰਮੀ ਹੁਣ ਬਾਹਰੋਂ ਇੰਨੇ ਚਿਰ ਬਾਅਦ ਉਹਨੇ ਫੋਨ ਕੀਤਾ ਵਾ।
ਇੰਨਾ ਘਰ ਕਲੇਸ਼ ਪਿਆ, ਮੈਂ ਕਿਹਾ ਮੁੰਡਾ ਚੱਲ ਗਿਆ ਰੁੱਸ ਕੇ, ਚੱਲ ਇਹਨੂੰ ਆਨੀ ਲੱਭ ਕੇ ਲਿਆਓ। ਕਿਤੇ ਜਿਉਂ ਗਿਆ ਕਿਤੇ ਘਰ ਵੱਲ ਵੇਖਿਆ ਤੱਕ ਨਹੀਂ ਗਾ ਹੈਗਾ। ਮੈਨੂੰ ਗੁੱਸਾ ਬੜਾ ਸੀ, ਪਰ ਮੈਂ ਹੁਣ ਤੈਨੂੰ ਕੀ ਕਹਾਂ, ਹੁਣ ਹੈ ਸਿਆਣਾ ਹੋਇਆ, ਨਹੀਂ ਤੇ ਮੈਂ ਤੇਰਾ ਮੂੰਹ ਭੰਨ ਦੇਣਾ ਸੀ ਚਪੇੜਾ ਮਾਰ ਮਾਰ ਕੇ। ਜੇ ਤੇਰਾ ਇੰਨਾ ਜੀ ਕਰਦਾ ਨਾ ਪਵਿੱਤਰ ਨਾਲ ਗੱਲ ਕਰਨ ਨੂੰ, ਤਾਂ ਉਹਦੇ ਕੋਲ ਹੀ ਚੱਲ ਜਾ।
ਮੰਮੀ, ਹੌਸਲਾ ਰੱਖੋ, ਪਹਿਲਾਂ ਮੈਨੂੰ ਇਹ ਦੱਸੋ ਕਿ ਪਿੰਦਰ ਠੀਕ ਆ ਹੁਣ?
ਲੈਣ ਤਾਂ ਤੇਰੇ ਡੈਡੀ ਨੇ ਤੇ ਚਾਚੇ ਤੇਰੇ ਨੇ ਲੱਭ ਕੇ।